ਸਤਿ ਸ਼੍ਰੀ ਅਕਾਲ, Dainik Savera ਦੇ ਵਿੱਚ ਤੁਹਾਡਾ ਸਵਾਗਤ ਹੈ। ਮਰਹੂਮ ਗਾਇਕ sidhumoosewala ਦਾ ਨਵਾਂ ਗੀਤ ਇੱਕ ਵਾਰ ਫਿਰ ਧੱਕ ਪਾਉਣ ਲਈ ਤਿਆਰ ਹੈ। ਦੱਸਦੀ ਕਿ sidhumoosewala ਦੇ ਪ੍ਰਸ਼ੰਸਕਾਂ ਲਈ ਵੱਡੀ ਖੁਸ਼ਖਬਰੀ ਦੀ ਜਿਹੜੀ ਖਬਰ ਹੈ ਉਹ ਸਾਹਮਣੇ ਆਈ ਹੈ। ਦਰਅਸਲ sidhumoosewala ਦਾ ਨਵਾਂ ਗੀਤ ਜਲਦ ਰਿਲੀਜ਼ ਹੋਵੇਗਾ, ਜਿਸ ਦੀ ਜਾਣਕਾਰੀ ਉਹਨਾਂ ਦੇ ਜਿਗਰੀ ਯਾਰ ਮਾਲਟਨ ਦੇ ਵੱਲੋਂ ਦਿੱਤੀ ਗਈ ਹੈ। ਦੱਸ ਦਈਏ ਕਿ ਸਿੱਧੂ ਦੇ ਜਿਗਰੀ ਯਾਰ sunnymalton ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੋਸ਼ਲ ਮੀਡੀਆ ਯਾਨੀ ਕਿ ਇੰਸਟਾਗ੍ਰਾਮ ਤੇ ਇੱਕ ਪੋਸਟ ਸਾਂਝੀ ਕੀਤੀ, ਜੋ ਕਿ ਹੁਣ ਕਾਫੀ ਵਾਇਰਲ ਹੋ ਰਹੀ ਹੈ। ਉਸਨੇ ਇਸ ਪੋਸਟ ਵਿੱਚ ਇੱਕ ਰੀਲ ਵੀ ਸਾਂਝੀ ਕੀਤੀ, ਜਿਸ ਵਿੱਚ ਬਰੈਂਪਟਨ ਅਤੇ ਮਾਨਸਾ ਵਿੱਚ ਤੂਫਾਨ ਆਉਣ ਦਾ ਇਸ਼ਾਰਾ ਕਰਦਿਆਂ ਦੋਵਾਂ ਥਾਵਾਂ ਦਾ ਤਾਪਮਾਨ ਦਰਸਾਇਆ, ਜਿਸ ਉੱਪਰ ਲਿਖਿਆ ਹੋਇਆ ਹੈ "Scary hour alert, now here is safe." ਇਸ ਨਾਲ sunnymalton ਨੇ ਲਿਖਿਆ ਕਿ ਜੇਕਰ ਤੁਸੀਂ ਮੇਰੇ ਵੀਰ sidhumoosewala ਨਾਲ ਨਵੇਂ ਗਾਣੇ ਲਈ ਤਿਆਰ ਹੋ ਤਾਂ ਇਸ ਪੋਸਟ ਤੇ 1 ਲੱਖ ਕਮੈਂਟ ਕਰੋ, ਜਿਸ ਤੋਂ ਬਾਅਦ ਪੋਸਟ ਦੇ ਉੱਤੇ 1 ਲੱਖ ਕਮੈਂਟ ਪੂਰੇ ਹੁੰਦਿਆਂ ਹੀ ਇਸ ਦਾ ਪੋਸਟਰ ਵੀ ਜਾਰੀ ਕਰ ਦਿੱਤਾ ਜਾਵੇਗਾ। ਦੱਸ ਦਈਏ ਕਿ sunnymalton ਦੇ ਨਾਲ sidhumoosewala ਦੇ ਪਹਿਲੇ ਵੀ ਕਈ ਗਾਣੇ ਜਿਹੜੇ ਨੇ ਉਹ ਰਿਲੀਜ਼ ਕੀਤੇ ਗਏ ਨੇ ਤੇ ਹੁਣ ਇੱਕ ਵਾਰ ਫਿਰ sunnymalton ਨੇ ਗੱਲਾਂ ਗੱਲਾਂ ਵਿੱਚ ਹੀ ਇਸ਼ਾਰਾ ਦਿੱਤਾ ਹੈ ਕਿ ਉਹਨਾਂ ਦਾ ਜਲਦ ਨਵਾਂ ਗਾਣਾ ਜਿਹੜਾ ਉਹ sidhumoosewala ਦੇ ਨਾਲ ਰਿਲੀਜ਼ ਕੀਤਾ ਜਾਵੇਗਾ, ਜਿਸ ਦੇ ਲਈ ਉਹਨਾਂ ਨੇ ਇੱਕ ਪੋਸਟ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਅਤੇ ਕਿਹਾ ਕਿ 1 ਲੱਖ ਇਸ ਪੋਸਟ ਦੇ ਉੱਤੇ ਜਿਹੜੇ ਨੇ ਉਹ ਕਮੈਂਟ ਕੀਤੇ ਜਾਣ, ਜਦੋਂ 1 ਲੱਖ ਕਮੈਂਟ ਪੂਰੇ ਹੋ ਜਾਣਗੇ ਤਾਂ ਉਹ ਇਸ ਦਾ ਪੋਸਟਰ ਵੀ ਜਾਰੀ ਕਰ ਦੇਣਗੇ। ਦੱਸ ਦਈਏ ਕਿ sunnymalton ਅਤੇ ਬਿਗ ਬਰਡ sidhumoosewala ਨਾਲ ਕਈ ਗੀਤਾਂ ਵਿੱਚ ਕੰਮ ਕਰ ਚੁੱਕੇ ਨੇ ਅਤੇ ਲੋਕ ਇਹਨਾਂ ਦੇ ਗਾਣਿਆਂ ਨੂੰ ਕਾਫੀ ਪਸੰਦ ਕਰਦੇ ਨੇ। ਭਾਵੇਂ ਹੀ sidhumoosewala ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਪਰ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੇ ਪ੍ਰਸ਼ੰਸਕਾਂ ਦੇ ਵਿੱਚ ਉਤਸ਼ਾਹ ਉਵੇਂ ਹੀ ਬਰਕਰਾਰ ਹੈ ਜਿਵੇਂ ਪਹਿਲਾਂ ਹੁੰਦਾ ਸੀ। ਜਦੋਂ ਵੀ sidhumoosewala ਦਾ ਨਵਾਂ ਗਾਣਾ ਕੋਈ ਰਿਲੀਜ਼ ਹੁੰਦਾ ਹੈ ਤਾਂ ਉਹਨਾਂ ਦੇ ਜਿਹੜੇ ਚਾਹਵਾਨ ਨੇ ਉਹਨਾਂ ਦੇ ਵੱਲੋਂ ਉਸ ਗਾਣੇ ਨੂੰ ਬੜਾ ਹੀ ਪਸੰਦ ਕੀਤਾ ਜਾਂਦਾ ਹੈ। ਤਾਂ ਇੱਕ ਵਾਰ ਫਿਰ ਪ੍ਰਸ਼ੰਸਕਾਂ ਲਈ ਵੱਡੀ ਖੁਸ਼ਖਬਰੀ ਹੈ ਕਿ ਮਰਹੂਮ ਗਾਇਕ sidhumoosewala ਦਾ ਨਵਾਂ ਗਾਣਾ ਜਿਹੜਾ ਹੈ ਉਹ ਜਲਦ ਰਿਲੀਜ਼ ਹੋਣ ਜਾ ਰਿਹਾ ਹੈ। ਸਿੱਧੂ ਦੇ ਜਿਗਰੀ ਯਾਰ sunnymalton ਨੇ ਇਸ ਸੰਬੰਧੀ ਜਾਣਕਾਰੀ ਵੀ ਸਾਂਝੀ ਕੀਤੀ ਹੈ। ਇੰਸਟਾਗ੍ਰਾਮ ਤੇ ਪੋਸਟ ਪਾ ਕੇ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਇੱਕ ਪੋਸਟ ਦੇ ਉੱਤੇ ਜਦੋਂ 1 ਲੱਖ ਕਮੈਂਟ ਪੂਰੇ ਹੋ ਜਾਣਗੇ ਤਾਂ ਉਹ ਇੱਕ ਪੋਸਟਰ ਵੀ ਜਿਹੜਾ ਉਹ ਗਾਣੇ ਦਾ ਰਿਲੀਜ਼ ਕਰਨਗੇ। ਤੁਹਾਨੂੰ ਦੱਸ ਦਈਏ ਕਿ ਕਈ ਗਾਣੇ ਜਿਹੜੇ ਹੈ sidhumoosewala ਦੇ sunnymalton ਦੇ ਨਾਲ ਪਹਿਲਾਂ ਵੀ ਰਿਲੀਜ਼ ਹੋ ਚੁੱਕੇ ਨੇ, ਤਾਂ ਇੱਕ ਵਾਰ ਫਿਰ ਹੁਣ ਨਵਾਂ ਗਾਣਾ ਜਿਹੜਾ ਉਹ ਜਲਦ ਹੀ ਆ ਸਕਦਾ ਹੈ।
ਪ੍ਰਸ਼ੰਸਕ ਜਿਹੜੇ ਨੇ ਉਹ ਬੜੇ ਹੀ ਪਸੰਦ ਕਰਦੇ ਨੇ ਸਿੱਧੂ ਮੂਸੇਵਾਲਾ ਤੇ ਮਾਲਟਨ ਦੀ ਇਕੱਠੀ ਜੋੜੀ ਨੂੰ, ਤਾਂ ਇਹ ਜੋੜੀ ਇੱਕ ਵਾਰ ਫਿਰ ਧੱਕ ਪਾਉਣ ਦੇ ਲਈ ਤਿਆਰ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।